ਭੱਜਦਿਆਂ ਨੂੰ ਆਣ ਇੱਕੋ ਜਿਹਾ ਹੈ। ਤੁਸੀਂ ਸਾਡੇ ਖਿਲਾਫ ਕੀ ਕਰ ਸਕਦੇ? ਇਹ ਸੋਚੋ ਕਿ ਜੇ ਸਾਰੇ ਰਲ ਗਏ ਨਾ, 20-20 ਸਾਲ ਗਾਉਂਦੇ ਉਦੋਂ ਤੁਹਾਨੂੰ ਪਤਾ ਨਹੀਂ ਲੱਗਦਾ। ਜਦੋਂ ਇਨਸਾਨ ਤੋਂ ਤੁਸੀਂ ਵੱਖ ਹੁੰਦੇ ਹੋ, ਉਦੋਂ ਤੁਹਾਨੂੰ ਪਤਾ ਲੱਗਾ ਕਿ ਉਹ ਕਰੈਕਟਰਲੈਸ ਸੀਗਾ। ਤੁਸੀਂ ਮੇਰਾ ਮੂੰਹ ਚੈੱਕ ਕਰੋ ਕਿ ਕਿਆ ਮੈਂ ਡਰਿੰਕ ਕੀਤੀ ਹੈ। ਤੁਹਾਨੂੰ ਪ੍ਰੂਫ ਦੇਣਾ ਪੈ ਰਿਹਾ, ਮੈਨੂੰ ਤਾਂ ਪ੍ਰੂਫ ਦੇਣ ਦੀ ਲੋੜ ਨਹੀਂ। ਮੈਂ ਕੁਐਸਚਨ ਇਹ ਕੀਤਾ ਸੀਗਾ, ਤੂੰ ਫੜ ਕੇ ਮੇਰੇ ਹਸਬੈਂਡ ਤੇ ਹੀ ਬੋਲਣ ਲੱਗ ਪਈ ਹੈ। ਅੱਜ ਤੁਹਾਨੂੰ ਆਪਣੀਆਂ ਬਹੂਆਂ ਬੇਟੀਆਂ ਦੀ ਇੱਜ਼ਤ ਦਾ ਖਿਆਲ ਆ ਗਿਆ। ਜਦੋਂ ਤੁਸੀਂ ਪਹਿਲਾਂ ਇਹੋ ਜਿਹੇ ਬਿਆਨ ਦਿੱਤੇ ਸੀ, ਉਸ ਟਾਈਮ ਤੇ ਤੁਹਾਨੂੰ ਨਹੀਂ ਪਤਾ ਸੀਗਾ ਕਿ ਤੁਸੀਂ ਮੈਰਿਡ ਹੋ। ਤੁਸੀਂ ਮੇਰੇ ਹਸਬੈਂਡ ਨੂੰ ਕਹਿ ਰਹੇ ਹੋ। ਤੁਹਾਡਾ ਹਸਬੈਂਡ ਕਿੰਨਾ ਬੇਸ਼ਰਮ ਹੈ। What do you want? ਤੁਸੀਂ ਕੀ ਚਾਹੁੰਦੇ ਹੋ? ਤੁਹਾਡੇ ਤਾਂ ਖੁਦ ਬ੍ਰਦਰ ਨੇ ਇਹ ਗੱਲ ਕਹਿਤੀ ਕਿ ਇੱਕ ਦੀ ਹੋ ਜਾ।
Kuldeep Manak, Surinder Shinda ਤੇ sardool sikander ਸਾਹਿਬ ਬਾਰੇ ਜਦੋਂ suchet bala ਟਿੱਪਣੀ ਕਰਦੇ ਨੇ, ਕਾਫੀ ਵਿਵਾਦਿਤ ਬਿਆਨ ਦਿੰਦੇ ਨੇ, ਤਾਂ ਲਗਾਤਾਰ ਕੰਟਰੋਵਰਸੀ ਵੱਧਦੀ ਜਾਂਦੀ ਹੈ ਸੋਸ਼ਲ ਮੀਡੀਆ ਤੇ। ਅੱਗਿਓਂ ਵੀ ਜਵਾਬ ਦਿੱਤੇ ਜਾਂਦੇ ਨੇ, ਪਰ ਮੁੜ ਤੋਂ ਉਹਨਾਂ ਵੱਲੋਂ ਵਿਵਾਦਿਤ ਬਿਆਨ ਦਿੱਤੇ ਗਏ ਨੇ। ਸਾਡੇ ਨਾਲ ਸਿੰਗਰ aarti anmol ਨੇ, ਮੁੜ ਤੋਂ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਪਹਿਲੇ ਇਹਨਾਂ ਨੇ ਵੀ ਇੰਟਰਵਿਊ ਕੀਤਾ ਸੀ, ਉਹਦੇ ਜਵਾਬ ਉਹਨਾਂ ਨੇ ਦਿੱਤੇ ਆ। ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਉਹਨਾਂ ਨੇ ਹੁਣ ਟਿੱਪਣੀਆਂ ਕੀਤੀਆਂ ਆਪਣੇ ਇੰਟਰਵਿਊ ਦੇ ਵਿੱਚ, ਉਹਨਾਂ ਨੇ ਵੀ ਤੁਹਾਡੀ ਗੱਲਾਂ ਦੇ ਜਵਾਬ ਦਿੱਤੇ ਆ, ਕਿਸ ਤਰ੍ਹਾਂ ਦੇਖਦੇ ਹੋ ਸਾਰੀ ਚੀਜ਼?
ਸਤਿ ਸ਼੍ਰੀ ਅਕਾਲ ਸਤਰੰਗ ਚੈਨਲ ਨੂੰ, ਮੇਰੇ ਸਰੋਤਿਆਂ ਨੂੰ ਸਾਰਿਆਂ ਨੂੰ ਨਮਸਕਾਰ। ਮੈਂ ਉਹਨਾਂ ਦੀ ਇੰਟਰਵਿਊ ਜ਼ਰੂਰ ਸੁਣੀ ਹੈ, ਕੁਛ ਦਿਨ ਪਹਿਲਾਂ ਹੀ ਉਹਨਾਂ ਦੀ ਇੰਟਰਵਿਊ ਆਈ ਹੈ ਔਰ ਕੀ ਕਹਿੰਦੇ ਆ, ਮੈਂ ਪ੍ਰੋਪਰ ਸੁਣੀ ਹੈ। ਉਹਨਾਂ ਨੇ ਮੇਰਾ ਨਾਮ ਮੇਰਾ ਲਿੱਤਾ ਹੈ, ਪਰਮਜੀਤ ਹੰਸ ਜੀ ਦਾ ਲਿੱਤਾ ਹੈ ਔਰ ਇੱਕ ਹੋਰ ਹੈ ਮਾਨਕ ਸਾਹਿਬ ਦੇ ਜਿਹੜੇ ਚੇਲੇ ਆ ਨਾ, ਉਹਨਾਂ ਦਾ ਨਾਮ ਲਿੱਤਾ ਹੈ। ਮੇਰਾ ਕੁਐਸਚਨ ਉਹਨਾਂ ਨੂੰ ਸਿਰਫ ਇੰਨਾ ਕੁ ਸੀਗਾ ਕਿ ਜਦੋਂ ਉਹ ਤਿੰਨੋਂ ਹੀ ਇਨਸਾਨ ਜਿਹੜੇ ਉਸਤਾਦ ਲੋਕ ਜਿਹੜੇ ਇਸ ਧਰਤੀ ਨੂੰ ਛੱਡ ਕੇ ਜਾ ਚੁੱਕੇ ਨੇ, ਉਸ ਸਮੇਂ ਦੌਰਾਨ ਹੀ ਉਹਨਾਂ ਨੂੰ ਐਵੇਂ ਕਿਉਂ ਲੱਗਾ ਕਿ ਉਹਨਾਂ ਨੇ ਉਹਨਾਂ ਨੂੰ ਛੇੜਿਆ ਜਾਂ ਉਹਨਾਂ ਨਾਲ ਉਹਨਾਂ ਨੇ ਗਲਤ ਵਿਵਹਾਰ ਕੀਤਾ, ਬਿਹੇਵੀਅਰ ਕੀਤਾ। ਉਹਨਾਂ ਦੇ ਜਿਉਂਦੇ ਜਿਉਂ ਨਹੀਂ ਉਹਨਾਂ ਨੇ ਦੱਸਿਆ ਕਿ ਉਹ ਕਿਵੇਂ ਦੇ ਇਨਸਾਨ ਸੀਗੇ। ਉਸ ਟਾਈਮ 'ਤੇ ਕਿਉਂ ਨਹੀਂ ਉਹਨਾਂ ਨੇ ਦੱਸਿਆ? ਜਦੋਂ ਉਹ surinder shinda ਜੀ ਤਾਂ ਕੋਈ, ਮੈਂ ਕਹਿੰਦੀ ਕੋਈ ਸੰਨ 47 'ਚ ਤਾਂ ਨਹੀਂ ਉਹਨਾਂ ਦੀ ਡੈਥ ਹੋ ਗਈ ਸੀਗੀ, ਆਹ ਕੁਛ ਦੇਰ ਪਹਿਲਾਂ ਹੀ ਹੋਈ ਹੈ। sardool sikander ਜੀ ਦੀ ਵੀ ਪਹਿਲਾਂ ਹੀ ਡੈਥ ਹੋਈ ਹੈ। ਉਸ ਟਾਈਮ 'ਤੇ ਵੀ ਸੋਸ਼ਲ ਮੀਡੀਆ ਓਨਾ ਹੀ। ਮੇਰਾ ਕੁਐਸਚਨ ਇਹ ਸੀਗਾ ਕਿ kuldeep manak ਸਾਹਿਬ ਔਰ surinder shinda ਜੀ ਔਰ ਕੀ ਕਹਿੰਦੇ ਆ sardool sikander ਸਾਹਿਬ, ਜਦੋਂ ਉਹ ਜਿੰਦਾ ਸੀਗੇ ਉਸ ਸਮੇਂ ਦੌਰਾਨ ਤੁਸੀਂ ਉਹਨਾਂ ਦੇ ਕਰੈਕਟਰ ਬਾਰੇ ਜਾਂ ਉਹਨਾਂ ਨਾਲ ਜੋ ਤੁਸੀਂ ਕੰਮ ਕੀਤਾ, ਸਿੰਗਿੰਗ ਕੀਤੀ, ਸਟੇਜਾਂ 'ਤੇ ਜਾ ਕੇ ਗਾਇਆ, ਉਸ ਸਮੇਂ ਦੌਰਾਨ ਤੁਸੀਂ ਉਹਨਾਂ ਨੂੰ ਕੁਐਸਚਨ ਕਿਉਂ ਨਹੀਂ ਕੀਤੇ? ਮੇਰਾ ਸਿਰਫ ਇੰਨਾ ਹੀ ਕੁਐਸਚਨ ਸੀਗਾ। ਬਾਕੀ ਉਹ ਮੈਨੂੰ ਕੁਲੱਛਣੀ ਕਹਿ ਰਹੇ ਨੇ, ਮੈਨੂੰ ਉਹ ਅਪਸ਼ਬਦ ਜਿਹੜੇ ਉਹ ਯੂਜ਼ ਕਰ ਰਹੇ ਨੇ। ਚਲੋ ਉਹ ਇਹ ਵੀ ਕਹਿ ਰਹੇ ਕਿ ਉਹ ਕੁਛ ਥੋੜ੍ਹੀ ਦੇਰ ਹੀ ਉਹਨਾਂ ਨਾਲ ਕੰਮ ਕਰਕੇ ਉਹ ਬੜਾ ਉਹਨਾਂ ਦਾ ਸਾਥ ਲੈ ਰਹੀ ਹੈ, ਹੈ ਨਾ। ਦੇਖੋ ਤੁਸੀਂ, ਮੈਨੂੰ ਅਭਾਗਾ ਸ਼ਬਦ ਵੀ ਯੂਜ਼ ਕਰਿਆ ਉਹਨਾਂ ਨੇ, ਹੈ ਨਾ।
ਤੇ ਉਹਦੇ ਵਾਸਤੇ ਮੈਂ ਕਹਿ ਦਿੰਦੀ ਹਾਂ, ਭਾਗੀ ਤਾਂ ਮੈਂ ਹੈਗੀ ਹਾਂ ਕਿ ਮੈਂ ਬਹੁਤ ਥੋੜ੍ਹਾ ਟਾਈਮ ਉਹਨਾਂ ਨਾਲ ਮੈਨੂੰ ਸਿੰਗਿੰਗ ਕਰਨ ਦਾ ਮੌਕਾ ਮਿਲਿਆ। ਇਹ ਮੇਰੇ ਲਈ ਬਹੁਤ, ਕਿਉਂਕਿ ਉਸਤਾਦ ਲੋਕਾਂ ਨਾਲ ਇੰਨਾ ਕੀ ਕੰਮ ਕਰਨਾ ਨਾ, ਇਹ ਸਾਡੇ ਲਈ ਬਹੁਤ ਅਦਬ ਔਰ ਅਦਾ ਵਾਲੀ ਗੱਲ ਹੈ। ਔਰ ਸਾਡੇ ਲਈ ਇਹ ਮਤਲਬ ਵੀ ਮੈਂ ਕਹਿੰਦੀ ਇਹ ਮੇਰੇ ਲਈ ਗੋਡ ਗਿਫਟਡ ਵਾਲੀ ਗੱਲ ਸੀਗੀ ਕਿ ਮੇਰੇ ਨਾਲ surinder shinda ਜੀ ਨੇ ਥੋੜ੍ਹੇ ਹੀ ਟਾਈਮ ਉਹਨਾਂ ਨੂੰ ਕੰਮ ਕਰਨ ਦਾ ਉਹਨਾਂ ਨੂੰ ਮੌਕਾ ਮਿਲਿਆ ਜਾਂ ਮੈਨੂੰ ਮੌਕਾ ਮਿਲਿਆ ਨਾ। ਦੂਸਰੀ ਰਹੀ ਗੱਲ, ਤੁਸੀਂ ਤਾਂ ਉਹਨਾਂ ਨਾਲ ਬਹੁਤ ਕੰਮ ਕਰਿਆ, ਇਹਨਾਂ ਨੇ, suchet bala ਜੀ ਨੇ ਉਹਨਾਂ ਨਾਲ ਬਹੁਤ ਕੰਮ ਕਰਿਆ ਤੇ ਅੱਜ ਉਹਨਾਂ ਦੀ ਮਿੱਟੀ ਪਲੀਤ ਕਰ ਰਹੀ ਹੈ, ਇਹ ਕਿਆ ਚੰਗਾ ਕਰ ਰਹੀ ਹੈ? ਔਰ that time ਮੈਨੂੰ ਲੱਗਦਾ ਕਿ 1990 ਦੇ ਵਿੱਚ ਉਹ ਗਾਉਂਦੇ ਸੀ ਤੇ ਜੇ ਉਹਨਾਂ ਨੇ 1000 ਰੁਪਇਆ ਕਹਿ ਵੀ ਦਿੱਤਾ, ਉਸ ਟਾਈਮ 'ਤੇ 1000 ਰੁਪਏ ਦੀ ਕੀਮਤ ਕਿੰਨੀ ਸੀਗੀ? ਸੰਨ 90 ਦੇ ਵਿੱਚ 1000 ਰੁਪਇਆ ਕਿੰਨਾ ਉਹ ਮਾਇਨੇ ਰੱਖਦਾ ਹੁੰਦਾ ਸੀ। ਉਹ ਕਹਿੰਦੇ ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਇਹਨੇ ਇਹ ਵੀ ਵਰਡ ਯੂਜ਼ ਕਰਿਆ। ਤਾਂ ਜਦੋਂ ਤੁਸੀਂ ਆਪਸ ਦੇ ਜਦੋਂ 18-18 ਸਾਲ ਤੁਸੀਂ ਗਾਉਂਦੇ ਹੋ, 20-20 ਸਾਲ ਗਾਉਂਦੇ ਹੋ, ਉਦੋਂ ਤੁਹਾਨੂੰ ਪਤਾ ਨਹੀਂ ਲੱਗਦਾ। ਜਦੋਂ ਇਨਸਾਨ ਤੋਂ ਤੁਸੀਂ ਵੱਖ ਹੁੰਦੇ ਹੋ ਜਾਂ ਇਨਸਾਨ ਨੂੰ ਤੁਸੀਂ ਛੱਡਦੇ ਹੋ, ਉਦੋਂ ਤੁਹਾਨੂੰ ਪਤਾ ਲੱਗਾ ਕਿ ਉਹ ਕਰੈਕਟਰਲੈਸ ਸੀਗਾ ਜਾਂ ਉਹ ਮਤਲਬ ਤੁਹਾਡੇ ਨਾਲ ਗਲਤ ਯੂਜ਼ ਕਰਦਾ ਸੀਗਾ। ਅੱਜ ਤੱਕ ਇਸ ਇੰਡਸਟਰੀ ਦੇ ਵਿੱਚ ਮੈਨੂੰ ਤਾਂ ਅੱਜ ਤੱਕ ਕੋਈ ਭੈਣ ਜੀ ਤੋਂ ਸਿਵਾ ਨਹੀਂ ਬੋਲਿਆ ਤੇ ਨਾ ਹੀ ਅੱਜ ਤੱਕ ਕਿਸੇ ਦੀ ਇੰਨੀ ਜ਼ਰੂਰਤ ਹੋਈ ਹੈ ਕਿ ਕੋਈ ਵੱਲ ਮੇਰੇ ਵੱਲ ਕੋਈ ਵੇਖ ਵੀ ਸਕੇ। ਤੁਸੀਂ ਉਹਨਾਂ ਦੀ ਇੰਟਰਵਿਊ ਉਹਦੀ ਵੈਸੇ ਮੈਂ ਰਿਸਪੈਕਟ ਮੈਨੂੰ ਦੇਣੀ ਨਹੀਂ ਚਾਹੀਦੀ ਉਹਨੂੰ, ਪਰ ਮੈਂ ਤੁਹਾਨੂੰ ਦੱਸਦੀ, ਤੁਸੀਂ ਉਹਦੀ ਇੰਟਰਵਿਊ ਸੁਣੀ ਹੋਣੀ, ਉਹਦੇ ਵਿੱਚ ਉਹ ਕਹਿੰਦੀ ਕਿ ਇੱਕ ਵਾਰੀ ਮੈਂ ਜਾ ਰਹੀ ਸੀਗੀ ਤੇ ਸਟੇਜ ਤੋਂ ਮੈਂ ਉਤਰ ਰਹੀ ਸੀਗੀ ਤੇ ਸਟੇਜ 'ਤੇ ਮੇਰੇ ਇੱਕ ਕੋਈ ਜਦੋਂ ਅਸੀਂ ਗਾਉਂਦੇ ਹਾਂ ਤਾਂ ਥੱਲੇ ਕੋਈ ਬੰਦਾ ਜਾ ਰਿਹਾ ਸੀ, ਉਹਨੇ ਮੇਰਾ ਪੈਰ ਫੜ ਲਿਆ। ਮੈਂ ਕਿਹਾ ਉਹਨੂੰ, ਤੂੰ ਧੋਣਾ ਹੱਥ ਨਾ ਧੋਵੀਂ। ਇਹ ਗੱਲਾਂ ਉਹਦੇ ਕਹਿਣ ਵਾਲੀਆਂ ਹੈ? ਉਹਦੀ ਏਜ 60 ਸਾਲ ਦੀ ਤਾਂ ਹੋਣੀ, ਉਸ ਅਕੋਰਡਿੰਗ ਟੂ, ਆਪਣੇ ਏਜ ਅਕੋਰਡਿੰਗ ਟੂ ਹੀ ਗੱਲ ਕਰ ਲਓ, ਕੋਈ ਆਪਣੀ ਏਜ ਦੀ ਮਰਿਆਦਾ ਹੀ ਰੱਖ ਲਓ, ਹੈ ਨਾ। ਮੈਂ ਤੁਹਾਡੇ ਤੋਂ ਬਹੁਤ ਛੋਟੀ ਹੋਣੀ ਹੈ, ਹੈ ਨਾ, ਤੁਸੀਂ ਏਜ ਦੀ ਮਰਿਆਦਾ ਨਹੀਂ ਰੱਖਦੇ। ਫਿਰ ਤੁਹਾਨੂੰ ਮੀਡੀਆ ਵਾਲੇ ਨੂੰ ਪ੍ਰੂਫ ਦੇਣਾ ਪੈ ਰਿਹਾ ਕਿ ਤੁਸੀਂ ਮੇਰਾ ਮੂੰਹ ਚੈੱਕ ਕਰੋ ਕਿ ਕਿਆ ਮੈਂ ਡਰਿੰਕ ਕੀਤੀ ਹੈ। ਤੁਹਾਨੂੰ ਪ੍ਰੂਫ ਦੇਣਾ ਪੈ ਰਿਹਾ, ਮੈਨੂੰ ਤਾਂ ਪ੍ਰੂਫ ਦੇਣ ਦੀ ਲੋੜ ਨਹੀਂ ਤੁਹਾਨੂੰ। ਤੁਸੀਂ ਉਹਨੂੰ ਕਹਿ ਰਹੇ ਹੋ ਮੈਨੂੰ ਸੁੰਘੋ, it means ਤੁਸੀਂ ਕੀ ਮਤਲਬ ਕਹਿਣਾ ਕੀ ਚਾਹੁੰਦੇ ਹੋ ਕਿ ਵੀ I am ਹੈ ਵੀ ਮੈਂ ਹਾਂ। ਤੁਸੀਂ ਮੇਰੇ ਹਸਬੈਂਡ ਤੱਕ ਪਹੁੰਚੇ ਹੋ ਕਿ ਹਸਬੈਂਡ ਕਹਿੰਦਾ ਸੀ ਹੱਥ ਪਹਿਲਾਂ ਮੇਰੀ ਇੰਟਰਵਿਊ ਸੁਣ ਬੀਬਾ, ਤੈਨੂੰ ਪਤਾ ਲੱਗ ਜੇ ਕਿ ਮੈਂ ਬੋਲਿਆ ਕੀ ਹੈ। ਕਿ ਬੰਦਾ ਜਦੋਂ ਕੋਈ ਵੀ ਕੰਮ ਕਰਦਾ ਨਾ, ਇੱਕ ਦੂਜੇ ਨਾਲ ਗਾਉਂਦਾ, ਤਾਂ ਪਰਮਿਸ਼ਨ ਲੈਂਦਾ ਹਸਬੈਂਡ ਨੂੰ ਕਿ ਕੋਈ ਇਤਰਾਜ਼ ਤਾਂ ਨਹੀਂ ਹੈ ਤੈਨੂੰ, ਸਿੰਗਿੰਗ ਮੇਰੇ ਨਾਲ ਉਹ ਕਰ ਰਹੀ ਹੈ ਕੁੜੀ, ਮੇਰੇ ਲਾਗੇ ਇੱਥੇ ਖੜੀ ਹੈ, ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਹੈ, ਤੁਹਾਡੇ ਘਰੇ ਕੋਈ ਵਿਵਾਦ ਤਾਂ ਨਹੀਂ ਪੈਦਾ ਹੋਊਗਾ? ਮੈਂ ਕੁਐਸਚਨ ਇਹ ਕੀਤਾ ਸੀਗਾ, ਤੂੰ ਫੜ ਕੇ ਮੇਰੇ ਹਸਬੈਂਡ ਤੇ ਹੀ ਬੋਲਣ ਲੱਗ ਪਈ ਹੈ। ਹੈ ਤਮੀਜ਼?
ਬੈਡ ਟੱਚ ਬਾਰੇ ਵੀ ਬੋਲਿਆ ਉਹ ਕਿ ਕਾਫੀ ਭੱਦੀ ਸ਼ਬਦਾਵਲੀ ਹੈ, ਮੈਂ ਰਿਪੀਟ ਨਹੀਂ ਕਰਨਾ ਚਾਹੂੰਗਾ।
ਮੈਨੂੰ ਅੱਜ ਤੱਕ ਕਿਸੇ ਦੀ ਜ਼ਰੂਰਤ ਨਹੀਂ ਹੈ ਕਿ ਕੋਈ ਮੈਨੂੰ ਬੈਡ ਟੱਚ ਕਰ ਲੇ, ਔਰ ਮੈਂ ਅਗਰ ਸਟੇਜ 'ਤੇ ਗਾਉਂਦੀ ਹੋਵਾਂ ਤਾਂ ਮੈਨੂੰ ਕੋਈ ਹੂਟਿੰਗ ਕਰ ਦੇ, ਇਹ ਕਿਸੇ ਦੀ ਜ਼ਰੂਰਤ ਨਹੀਂ ਹੈ। ਇੱਕ ਇੰਟਰਵਿਊ 'ਚ ਇਹ ਕਹਿ ਰਹੀ ਹੈ ਇਹ ਕਿ ਜਦੋਂ ਕੋਈ ਸਾਨੂੰ 40-40 ਹਜ਼ਾਰ ਰੁਪਇਆ ਦਿੰਦਾ ਆ ਗਾਉਣ 'ਤੇ, ਤਾਂ ਉਸ ਟਾਈਮ ਤੱਕ ਮੈਂ ਉਹਦੀ ਮਸ਼ੂਕ ਆ, ਉਸ ਤੋਂ ਬਾਅਦ ਕੋਈ ਮੇਰਾ ਪਿਓ ਨਹੀਂ ਲੱਗਦਾ। ਸ਼ਾਇਦ ਤੁਸੀਂ ਸੁਣਿਆ ਹੋਵੇ ਇੰਟਰਵਿਊ, ਹੈ ਨਾ।
ਤਾਂ ਮੈਂ ਕਹਾਂ ਬੀਬਾ ਮੈਨੂੰ ਕੋਈ 40,000 ਕਿਹਾ, ਮੈਨੂੰ ਕੋਈ 20,000 ਵੀ ਦੇਵੇ ਤੇ ਕਰੋੜ ਰੁਪਈਆ ਵੀ ਦੇਵੇ ਤੇ ਸਟੇਜ 'ਤੇ ਤਾਂ ਵੀ ਕੋਈ ਮੈਨੂੰ ਸਿਰਫ ਅਗਰ ਗਾਇਕੀ ਲਈ ਬੁਲਾਇਆ ਤਾਂ ਗਾਇਕ ਉਹੀ ਕਰ ਸਕਦਾ। ਮੇਰਾ ਕੋਈ ਪਿਓ ਨਹੀਂ ਲੱਗਦਾ ਕਿ ਕੋਈ ਮੈਨੂੰ ਐਵੇਂ ਕਹਿ ਦੇ। ਔਰ ਅੱਜ ਤੱਕ ਕੋਈ ਪਿੰਡ ਦਾ ਸਰਪੰਚ ਹੋਵੇ, ਕੋਈ ਮੋਹਤਵਾਰ ਬੰਦਾ ਹੋਵੇ, ਮੈਨੂੰ ਭੈਣ ਜੀ ਤੋਂ ਸਿਵਾ ਨਹੀਂ ਅੱਜ ਤੱਕ ਕੋਈ ਬੋਲਿਆ। ਪਤਾ ਨਹੀਂ ਤੈਨੂੰ ਕਿਵੇਂ ਕਹਿ ਦਿੰਦੇ ਆ। ਤੁਸੀਂ ਆਪਣਾ ਕਰੈਕਟਰ ਦੇਖੋ ਨਾ ਕਿ ਤੁਹਾਨੂੰ ਹੀ ਸਾਰੇ ਕਹਿ ਰਹੇ ਆ। ਸਰਦੂਲ ਭਾਜੀ ਦੀ ਮੈਂ ਇੰਨੀ ਗਰੰਟੀ ਲੈਂਦੀ ਆ ਉਸ ਇਨਸਾਨ ਦੀ ਵੀ ਉਹਨੇ ਕਦੀ ਕਿਸੇ ਨੂੰ ਗਾਲ ਤੱਕ ਨਹੀਂ ਕੱਢੀ ਹੋਣੀ ਜਾਂ ਗੁੱਸੇ ਨਾਲ ਵੀ ਨਹੀਂ ਅੱਗੋਂ ਕਿਸੇ ਨੂੰ ਬੋਲਿਆ ਹੋਣਾ, ਤਾਂ ਤੁਸੀਂ ਉਹਦੇ ਕਰੈਕਟਰ 'ਤੇ ਜਾ ਰਹੇ ਹੋ। ਅੱਜ ਉਹ ਕਹਿ ਰਹੀ ਹੈ ਕਿ ਮੇਰੇ ਬੱਚੇ ਹੈ, ਮੇਰੇ ਬੱਚੇ ਹੈ, ਮੈਂ ਪਰਿਵਾਰ ਵਾਲੀ ਹਾਂ, ਤੇ ਕਿਆ ਇਹ ਤਿੰਨਾਂ ਦਾ ਪਰਿਵਾਰ ਨਹੀਂ? ਇਹਨਾਂ ਤਿੰਨਾਂ ਦਾ ਪਰਿਵਾਰ ਹੈ ਨਹੀਂ? ਇਹ ਦਾਦੇ ਪੜਪੋਤਿਆਂ ਵਾਲੇ ਨਹੀਂ ਸੀਗੇ? ਇਹਨਾਂ ਦੀਆਂ ਬਹੂਆਂ ਨਹੀਂ ਹੈ ਜਾਂ ਇਹਨਾਂ ਦੇ ਜਵਾਈ ਨਹੀਂ ਹੈ? ਅੱਜ ਤੁਹਾਨੂੰ ਆਪਣੀਆਂ ਬਹੂਆਂ ਬੇਟੀਆਂ ਦੀ ਇੱਜ਼ਤ ਦਾ ਖਿਆਲ ਆ ਗਿਆ। ਜਦੋਂ ਤੁਸੀਂ ਪਹਿਲਾਂ ਇਹੋ ਜਿਹੇ ਬਿਆਨ ਦਿੱਤੇ ਸੀ, ਉਸ ਟਾਈਮ 'ਤੇ ਤੁਹਾਨੂੰ ਨਹੀਂ ਪਤਾ ਸੀਗਾ ਕਿ ਤੁਸੀਂ ਮੈਰਿਡ ਹੋ? ਤੁਸੀਂ, ਮੈਂ ਕਹਿੰਦੀ ਤੁਹਾਡਾ ਹਸਬੈਂਡ, ਤੁਸੀਂ ਮੇਰੇ ਹਸਬੈਂਡ ਨੂੰ ਕਹਿ ਰਹੇ ਹੋ, ਤੁਹਾਡਾ ਹਸਬੈਂਡ ਕਿੰਨਾ ਬੇਸ਼ਰਮ ਹੈ ਜਿਹੜਾ ਤੁਹਾਨੂੰ ਇਹੋ ਜਿਹੀਆਂ ਗੱਲਾਂ ਬੋਲਣ ਦੀ ਇਜਾਜ਼ਤ ਦੇ ਰਿਹਾ ਹੈ। ਤੁਸੀਂ ਇਹੋ ਜਿਹੀਆਂ ਗੱਲਾਂ ਕਰ ਰਹੇ ਹੋ। ਮੈਂ ਤਾਂ ਤੁਹਾਨੂੰ ਇਹੀ ਕਵਾਂਗੀ, ਤੁਹਾਨੂੰ ਕੋਈ ਪੁੱਛਦਾ ਨਹੀਂ ਸੀਗਾ ਇਸ ਸਮੇਂ ਦੌਰਾਨ, ਕੋਈ ਗਿੱਛਦਾ ਨਹੀਂ ਸੀਗਾ, ਇਸ ਕਰਕੇ ਤੁਸੀਂ ਭੜਕਾਊ ਮੈਸੇਜ ਦੇ ਰਹੇ ਹੋ, ਤੁਸੀਂ ਹਾਈਲਾਈਟ ਹੋਣ ਲਈ ਇਹ ਸਭ ਕਰ ਰਹੇ ਹੋ। ਬਾਕੀ ਤੁਸੀਂ ਇਹ ਕਹਿ ਰਹੇ ਹੋ, ਤੁਹਾਨੂੰ ਇੰਟਰਵਿਊ ਜਿਹੜੀ ਲੈ ਰਹੀ ਹੈ ਤੁਹਾਡੀ ਲੇਡੀ, ਉਹ ਇਹ ਕਹਿ ਰਹੀ ਹੈ ਕਿ ਉਹ ਧਾਰਮਿਕ ਪ੍ਰੋਜੈਕਟ ਕਰਦੀ ਹੈ। ਤੁਸੀਂ ਕਹਿ ਰਹੇ ਛੱਡ, ਇਹੋ ਜਿਹੇ ਧਾਰਮਿਕ ਬਥੇਰੇ, ਕਿ ਇਹੋ ਜਿਹੇ ਉਹਦੇ ਧਾਰਮਿਕ ਕਰਦੀ ਹੈ। ਮੈਨੂੰ ਦੱਸੋ ਮੈਂ ਤੁਹਾਨੂੰ ਗਲਤ ਕੀ ਕਿਹਾ? ਮੈਂ ਤੁਹਾਨੂੰ ਇਹੀ ਕਿਹਾ ਜਦੋਂ ਉਹ ਜਿਉਂਦਾ ਸੀ, ਮੇਰਾ ਅੱਜ ਵੀ ਕੁਐਸਚਨ ਇਹੀ ਹੈ, ਤੁਹਾਨੂੰ ਇਸ ਚੀਜ਼ ਦਾ ਰਿਪਲਾਈ ਦਿਓ, ਉਸ ਚੀਜ਼ 'ਤੇ ਤੁਸੀਂ ਮੁੱਦੇ 'ਤੇ ਨਹੀਂ ਆ ਰਹੇ ਕਿ ਜਦੋਂ ਉਹ ਜਿੰਦਾ ਸੀਗੇ ਤਦ ਤੁਸੀਂ ਕਿਉਂ ਨਹੀਂ ਕਿਹਾ ਕਿ ਉਹ ਬੰਦੇ ਗਲਤ ਸੀਗੇ? ਉਸ ਟਾਈਮ 'ਤੇ ਤੁਸੀਂ ਬੋਲਦੇ ਨਾ। ਅੱਜ ਉਹ ਮਰ ਗਏ ਆ, ਅੱਜ ਹੀ ਤੁਹਾਨੂੰ ਚੇਤਾ ਕਿਉਂ ਆਇਆ ਕਿ ਉਹ ਮਤਲਬ ਬਿਲਕੁਲ ਕਰੈਕਟਰਲੈਸ ਸੀ ਜਾਂ ਉਹਨਾਂ ਦੇ ਪਰਿਵਾਰ ਵਾਲੇ ਤੁਹਾਨੂੰ ਕਹਿੰਦੇ ਸੀ? ਮੇਰੀ ਮਨਿੰਦਰ ਸ਼ਿੰਦਾ ਜੀ ਨਾਲ ਗੱਲ ਹੋਈ ਵੀਰੇ, ਉਹ ਕੀ ਕਹਿ ਰਹੇ ਨੇ ਮੈਨੂੰ, surinder shinda ਜੀ ਦੇ ਬੇਟੇ, ਉਹ ਮੈਨੂੰ ਇਹ ਕਹਿ ਰਹੇ ਹੈ ਕਿ ਮੈਂ ਆਪਣੇ ਮਦਰ ਨੂੰ ਪੁੱਛੀ ਇਹ ਗੱਲ ਕਿ ਜਿਹੜੀ ਇਹ suchet bala ਲੇਡੀ ਜਿਹੜੇ ਇਹ ਭੜਕਾਊ ਮੈਸੇਜ ਦੇ ਰਹੀ ਹੈ, ਕਿਆ ਇਹ ਮੇਰੇ ਫਾਦਰ ਨਾਲ ਕੰਮ ਕਰਦੇ ਸੀ ਜਾਂ ਮੇਰੇ ਫਾਦਰ ਨੂੰ? ਉਹ ਕਹਿੰਦਾ ਗਿਣਤੀ ਦੀਆਂ 2 ਜਾਂ 3 ਸਟੇਜਾਂ ਲਾਈਆਂ ਹੋਣੀਆਂ ਮੇਰੇ ਫਾਦਰ ਦੇ ਨਾਲ, ਤੇ ਅੱਜ ਇਹ ਇੰਨਾ ਕੁਛ ਬੋਲ ਰਹੀ ਹੈ।
ਇਹ ਉਹਨਾਂ ਦੀ ਮਦਰ ਨੇ ਆਪਣੇ ਬੇਟੇ ਨੂੰ ਦੱਸੀ, ਫਿਰ ਤੁਹਾਡੇ ਨਾਲ ਫੋਨ ਤੇ ਗੱਲ ਹੋਈ।
ਮੇਰੀ ਹੁਣ ਜਦੋਂ ਮੈਨੂੰ ਜਿਹੜੀ ਇਹਨਾਂ ਨੇ ਇੰਟਰਵਿਊ ਦਿੱਤੀ ਹੈ ਨਾ suchet bala ਨੇ, ਇਹ ਮੈਨੂੰ ਇੰਟਰਵਿਊ ਡਾਇਰੈਕਟ ਨਹੀਂ ਆਈ ਸੀਗੀ, ਇਹ ਮੈਨੂੰ ਹੀ I am very busy, then ਮੈਨੂੰ ਜਦੋਂ ਇੰਟਰਵਿਊ ਆਈ ਹੈ ਤਾਂ ਉਹਨਾਂ ਨੇ ਮੈਨੂੰ, ਮੈਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਦਾ ਵੀ ਮੈਨੂੰ ਮੈਸੇਜ ਆਇਆ ਵੀਰੇ ਦਾ, ਮਨਿੰਦਰ ਸ਼ਿੰਦਾ ਜੀ ਦਾ ਮੈਨੂੰ ਮੈਸੇਜ ਆਇਆ ਕਿ ਦੇਖੋ ਉਹ ਕਿਆ ਬੋਲ ਰਿਹਾ। Then ਉਹਨਾਂ ਨੇ ਮੈਨੂੰ ਕਿਹਾ ਕਿ, ਮੈਂ ਕਿਹਾ ਵੀਰੇ ਇਹਨਾਂ ਨੇ ਕੰਮ ਕੀਤਾ?
ਤੇ ਕਹਿੰਦੇ ਕਿ ਮੈਂ ਆਪਣੇ ਮਦਰ ਨੂੰ ਪੁੱਛਿਆ ਸੀਗਾ ਤੇ ਕਹਿੰਦੇ ਉਹ ਗਿਣਤੀ ਦੇ 2 ਜਾਂ 3 ਪ੍ਰੋਗਰਾਮ ਲਾਏ ਹੋਣੇ ਆ।
ਪਰ ਉਹ ਫਿਰ ਇਸ ਤਰ੍ਹਾਂ ਦੇ ਨਾਲ ਬਿਆਨਬਾਜ਼ੀ ਕਰ ਰਹੇ ਆ, ਇਦਾਂ ਲੱਗਦਾ ਉਹਨਾਂ ਦੀ ਗੱਲਾਂ ਤੋਂ ਕਿ ਲੰਬਾ ਸਮਾਂ ਉਹਨਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ, ਸ਼ਿੰਦਾ ਸਾਹਿਬ ਦੇ ਨਾਲ।
ਦੇਖੋ, ਇਸ ਟਾਈਮ ਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹੈ ਨਾ? ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਉਹ ਹਾਈਲਾਈਟ ਹੋ ਕੇ ਹੀ ਆਪਣਾ ਉਹ ਕਰ ਰਹੇ ਆ, ਗੁਜ਼ਾਰਾ ਕਰ ਰਹੇ ਆ, ਮੈਨੂੰ ਐਵੇਂ ਲੱਗ ਰਿਹਾ ਵਾ। ਅਦਰਵਾਈਜ਼ ਵੀ ਐਡੀ ਕੋਈ ਗੱਲ ਨਹੀਂ ਹੈ ਕਿ ਕੋਈ ਬੰਦਾ ਤੁਹਾਨੂੰ ਮੂੰਹ 'ਚ ਪਾ ਲੇ। ਅੱਛਾ, ਮੈਨੂੰ ਇੱਕ ਗੱਲ ਦਾ ਤੁਸੀਂ ਜਵਾਬ ਦਿਓ, ਅੱਜ ਤੱਕ ਸੁੱਖੀ ਬਰਾੜ ਜੀ ਨੇ ਤੇ ਇਹ ਗੱਲ ਕਹੀ ਨਹੀਂ। ਇੰਡਸਟਰੀ 'ਚ ਉਹ ਵੀ ਤਾਂ ਕੰਮ ਕਰ ਰਹੇ ਹੈ, ਉਹ ਮੇਰੀ ਭੈਣ ਜੀ ਹੈ। ਕਿੰਨੀ ਸਿਰ ਕਵਰਡ ਹੋ ਕੇ ਉਹ ਮਤਲਬ ਬਿਲਕੁਲ ਕਵਰਡ ਐ ਫੁਲਕਾਰੀ, ਮੈਂ ਕਹਿੰਦੀ ਕਿਆ ਉਹਨਾਂ ਦਾ ਪਹਿਰਾਵਾ, ਕਿਆ ਉਹ ਸਾਨੂੰ ਮੈਸੇਜ ਦਿੰਦੇ ਆ, ਕਿਆ ਆਉਣ ਵਾਲੀ ਮਤਲਬ ਜਿਹੜੇ ਮਤਲਬ ਸਾਡੇ ਵਰਗੀਆਂ ਲੜਕੀਆਂ ਉਹਨਾਂ ਨੂੰ ਕਿਆ ਮੈਸੇਜ ਦਿੰਦੇ ਆ ਉਹ ਕਿ ਨਹੀਂ, ਤੁਹਾਡਾ ਜਿਹੜਾ ਪਹਿਰਾਵਾ ਹੈ ਨਾ ਉਹੀ ਤੁਹਾਡੀ ਇੱਜ਼ਤ ਹੈ। ਅੱਜ ਤੱਕ ਉਹ ਕਹਿੰਦੇ, ਉਹਨਾਂ ਦੀ ਮੈਂ ਬਹੁਤ ਇੰਟਰਵਿਊ ਸੁਣਦੀ ਹਾਂ ਸੁੱਖੀ ਬਰਾੜ ਨੂੰ, ਔਰ ਮੇਰੇ ਤਾਂ ਉਹ ਆਈਡੀਅਲ ਹੈ, ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦੀ ਹਾਂ। ਹਾਲਾਂਕਿ ਮੈਂ ਉਹਨਾਂ ਨੂੰ ਕਦੀ ਮਿਲੀ ਨਹੀਂ, ਬਟ ਮੈਨੂੰ ਬਹੁਤ ਅੱਛੇ ਲੱਗਦੇ ਆ। ਮੈਨੂੰ ਉਹਨਾਂ ਦਾ ਪਹਿਰਾਵਾ ਬਹੁਤ ਅੱਛਾ ਲੱਗਦਾ ਆ, ਉਹਨਾਂ ਦਾ ਬੋਲਣ ਦਾ ਸਟਾਈਲ ਬਹੁਤ ਅੱਛਾ ਲੱਗਦਾ ਵਾ। ਉਹਨਾਂ ਦੀ ਜਦੋਂ ਮੈਂ ਇੰਟਰਵਿਊ ਸੁਣਦੀ ਹਾਂ, ਕਦੀ ਵੀ ਉਹ ਇੰਟਰਵਿਊ ਦਿੰਦੇ ਆ, ਉਹ ਕਦੀ ਕਹਿੰਦੇ ਮੈਂ ਮਾਨਕ ਸਾਹਿਬ ਨੂੰ ਪ੍ਰੋਗਰਾਮ ਦਿੱਤਾ ਸੀਗਾ, ਤੇ ਕਹਿੰਦੇ ਕਿ ਉਹ ਪੈਸੇ ਦੀ ਵੀ ਨਹੀਂ ਗੱਲ ਕਰਦੇ ਹੁੰਦੇ, ਤੇ ਉਹ ਇਹ ਹਮੇਸ਼ਾ ਆਲਵੇਜ਼ ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਭੈਣੇ ਜੋ ਤੂੰ ਕਰਤਾ ਠੀਕ ਹੈ। ਤੇ ਉਹਨਾਂ ਨੂੰ ਉਹ ਕਿਉਂ ਸਿਸਟਰ ਕਹਿੰਦੇ ਸੀ? ਕਿਉਂਕਿ ਉਹ ਖੁਦ ਰਿਸਪੈਕਟੇਬਲ ਲੇਡੀ ਹੈ, ਉਹ ਖੁਦ ਇੰਡੀਪੈਂਡੈਂਟ ਹੈ, ਰਿਸਪੈਕਟੇਬਲ ਹੈ, ਐਜੂਕੇਟਡ ਹੈ। ਸਭ ਤੋਂ ਵੱਡੀ ਗੱਲ ਹੈ ਇਸ ਫੀਲਡ 'ਚ ਐਜੂਕੇਸ਼ਨ ਦੀ ਕਮੀ ਹੈ। ਜਿਨ੍ਹਾਂ ਲੋਕਾਂ ਨੂੰ ਐਜੂਕੇਸ਼ਨ ਦੀ ਕਮੀ ਹੋਏਗੀ ਉਹੀ ਇਹੀ ਗੱਲ ਕਰਨਗੇ। ਉਹ ਲੇਡੀ ਮੈਨੂੰ ਪੜ੍ਹੇ ਮਤਲਬ ਐਜੂਕੇਟਡ ਲੱਗਦੇ ਆ। Then ਕਦੀ ਤੁਸੀਂ ਸੁਣਿਆ ਕਦੀ ਕਿ ਬੀਬਾ ਰਣਜੀਤ ਕੌਰ ਨੇ ਇਹ ਗੱਲ ਕਹੀ ਹੋਵੇ? ਕਦੀ ਤੁਸੀਂ ਸੁਣਿਆ ਬੀਬਾ ਅਮਰ ਨੂਰੀ ਨੇ ਇਹ ਗੱਲ ਕਹੀ ਹੋਵੇ ਕਿ ਮੈਨੂੰ ਐਵੇਂ ਕੀਤਾ, ਹੈ ਨਾ? ਜਿਹਦੀ ਮੈਂ ਤੁਹਾਨੂੰ ਇੱਕ ਗੱਲ ਸ਼ੇਅਰ ਕਰੂੰਗੀ, ਮੈਨੂੰ ਬਹੁਤ ਅੱਛੇ ਲੱਗੇ। ਮੈਂ ਵੈਸੇ ਇਹ ਗੱਲ ਮੈਨੂੰ ਕਹਿਣੀ ਨਹੀਂ ਚਾਹੀਦੀ, ਪਰ ਮੈਂ ਫੇਰ ਵੀ ਕਹਿ ਰਹੀ ਹਾਂ ਇਹ ਗੱਲ। ਮੈਂ ਸਰਦੂਲ ਭਾਜੀ ਨੂੰ ਮਤਲਬ ਜਦੋਂ ਉਹਨਾਂ ਦੀ ਡੈਥ ਹੋ ਗਈ ਨਾ, ਤਾਂ ਮੈਂ ਹਸਬੈਂਡ ਨੂੰ ਕਿਹਾ ਮੈਂ ਅੰਤਿਮ ਦਰਸ਼ਨ ਜ਼ਰੂਰ ਕਰਨੇ ਇਹਨਾਂ ਦੇ, ਵੀ ਇੰਨੇ ਫਨਕਾਰ ਸੀਗੇ ਤੇ ਮੈਂ ਇਹਨਾਂ ਦੇ ਅੰਤਿਮ ਦਰਸ਼ਨ ਜ਼ਰੂਰ ਕਰਨ ਜਾਣਾ। ਹਾਲਾਂਕਿ ਉੱਥੇ ਨਾ ਇੰਨੀ ਭੀੜ ਸੀਗੀ ਨਾ, ਮੈਂ ਦੱਸ ਨਹੀਂ ਸਕਦੀ, ਮਤਲਬ ਬਹੁਤ ਜ਼ਿਆਦਾ ਕਰਾਊਡ ਸੀਗਾ। ਤੇ ਜਦੋਂ ਅਸੀਂ ਅੰਤਿਮ ਦਰਸ਼ਨ ਕੀਤੇ ਤਾਂ ਇੱਕਦਮ ਹੀ ਮੈਨੂੰ ਅਮਰ ਨੂਰੀ ਜੀ ਭੈਣ ਜੀ ਜਦੋਂ ਨਜ਼ਰ ਆਏ ਨਾ, ਉਹਨਾਂ ਨੇ ਕੋਈ ਮਤਲਬ ਰੋ ਰਹੇ ਸੀਗੇ, ਮਤਲਬ ਮੈਂ ਦੱਸ ਨਹੀਂ ਸਕਦੀ ਉਹਨਾਂ ਦਾ ਹਾਲਾਤ ਕਿਆ ਸੀਗੇ ਉਸ ਟਾਈਮ 'ਤੇ। ਉਹ ਉਸ ਟਾਈਮ 'ਤੇ ਵੀ ਇੰਨਾ ਉਹਨਾਂ ਦੇ ਚਿਹਰੇ 'ਤੇ ਨੂਰ ਸੀਗਾ ਨਾ, ਰੋਂਦੇ ਹੋਏ ਵੀ ਨੂਰ ਸੀਗਾ। ਤੇ ਉਹ ਇਹ ਲੇਡੀ ਹਮੇਸ਼ਾ ਕਹਿੰਦੀ ਮੈਂ ਬੜੀ ਸੋਹਣੀ ਸੀ, ਮੈਂ ਬੜੀ ਯੰਗ ਸੀ, ਮੈਂ ਬਹੁਤ ਸਮਾਰਟ ਸੀਗੀ, ਤੁਸੀਂ ਅਮਰ ਨੂਰੀ ਨਾਲੋਂ ਜ਼ਿਆਦਾ ਸੋਹਣੇ ਨਹੀਂ ਸੀ।
ਔਰ ਤੁਸੀਂ ਸੁੱਖੀ ਬਰਾੜ ਤੋਂ ਜ਼ਿਆਦਾ ਸੋਹਣੇ ਨਹੀਂ ਹੋ। ਮੈਂ ਕਹਿੰਦੀ ਰਣਜੀਤ ਬੀਬਾ ਨਾਲੋਂ ਜ਼ਿਆਦਾ ਸੋਹਣੇ ਨਹੀਂ ਹੋ। ਮਤਲਬ ਉਹ ਇੰਨੀਆਂ ਸਮਾਰਟ ਲੇਡੀ ਹੈ, ਉਹਨਾਂ ਨੂੰ ਛੱਡ ਕੇ, ਮਤਲਬ ਆਪਣੀ ਵਾਈਫ ਨੂੰ ਛੱਡ ਕੇ ਉਹ ਤੇਰੇ ਵੱਲ ਆਉਣਗੇ, ਮੈਂ ਨਹੀਂ ਇਹ ਮੰਨ ਸਕਦੀ। ਇਹ ਪੋਸੀਬਲ ਹੈ ਹੀ ਨਹੀਂ। ਇਹ ਚੀਜ਼ ਜੋ ਉਹ ਬੋਲ ਰਹੀ ਹੈ, ਉਹ ਗਲਤ ਬੋਲ ਰਹੀ ਹੈ। ਉਹ ਕਿਉਂ ਬੋਲ ਰਹੀ ਹੈ? ਉਹਨੂੰ ਮਤਲਬ ਕਿਆ ਚਾਹੀਦਾ ਆ, ਮੈਨੂੰ ਨਹੀਂ ਪਤਾ ਇਸ ਦੁਨੀਆ ਤੋਂ ਕਿਆ ਚਾਹੀਦਾ। ਬਟ ਮੈਂ ਇਹੀ ਕਹੂੰਗੀ ਕਿ ਆਪਣੀ ਏਜ ਦਾ ਲਿਹਾਜ਼ ਕਰੋ, ਆਪਣੀ ਉਹਨੂੰ ਕੀ ਕਹਿੰਦੇ ਆ, ਤੁਸੀਂ ਮੇਰੇ ਹਿਸਾਬ ਨਾਲ 60 ਜਾਂ 65 ਸਾਲ ਦੇ ਹੋ ਤੁਸੀਂ, ਉਸ ਦਾ ਲਿਹਾਜ਼ ਕਰਕੇ ਆਪਣੇ ਸ਼ਬਦਾਵਲੀ 'ਤੇ ਥੋੜ੍ਹਾ ਜਿਹਾ ਕੰਟਰੋਲ ਰੱਖੋ। ਬਾਕੀ ਤੁਸੀਂ ਕਹਿੰਦੇ ਹੋ ਕਿ ਮੈਂ ਤੈਨੂੰ ਲੱਭਾਂਗੀ ਮੈਂ ਜਾਂ ਅੱਛਾ, ਇੱਕ ਗੱਲ ਹੋਰ ਉਹਨਾਂ ਨੇ ਕੀਤੀ, ਉਹਨਾਂ ਨੇ ਇਹ ਗੱਲ ਕੀਤੀ ਸ਼ਹੀਦੀ ਦਿਹਾੜੇ ਚੱਲ ਰਹੇ ਆ ਅਤੇ ਮੈਂ ਉਸ ਤੋਂ ਬਾਅਦ ਦੇਖਾਂਗੀ, ਹੈ ਨਾ। ਜੇ ਤੁਹਾਨੂੰ ਸ਼ਹੀਦੀ ਦਿਹਾੜੇ ਦਾ ਇੰਨਾ ਹੀ ਉਹ ਹੁੰਦਾ, ਰਿਸਪੈਕਟ ਹੁੰਦੀ, ਸ਼ਹੀਦੀ ਜੋੜ ਦਾ ਤੁਹਾਨੂੰ ਜ਼ਿਆਦਾ ਰਿਸਪੈਕਟ ਹੁੰਦੀ, ਤਾਂ ਤੁਸੀਂ ਇੰਟਰਵਿਊ ਦਿੰਦੇ ਹੀ ਨਾ। ਤੁਸੀਂ ਦੇਖ ਲੈਂਦੇ ਕਿ new ਈਅਰ ਦੇਖ ਲੈਂਦੇ, ਨਵਾਂ ਸਾਲ 1 ਤਰੀਕ ਦੇਖ ਲੈਂਦੇ, 2 ਤਰੀਕ ਦੇਖ ਲੈਂਦੇ, ਪਰ ਤੁਸੀਂ ਨਹੀਂ ਦੇਖੀ। It means ਤੁਹਾਨੂੰ ਕਿਸੇ ਦਾ ਕੋਈ ਉਹ ਨਹੀਂ ਹੈ, ਤੁਹਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ, ਤੁਹਾਨੂੰ ਕੋਈ ਮਤਲਬ ਤੁਹਾਡੇ ਦਿਲ 'ਚ ਕੋਈ ਖੌਫ ਨਹੀਂ ਹੈ। ਤੁਸੀਂ ਮੈਨੂੰ ਬਦਦੁਆ ਦੇ ਰਹੇ ਹੋ ਕਿ ਇੱਕ ਯੁੱਧਵੀਰ ਮਾਨਕ ਨੂੰ ਬਦਦੁਆ ਲੱਗ ਗਈ ਤਾਂ ਹੁਣ ਇਹ ਭੈਣ ਰਹਿ ਗਈ ਹੈ। ਭਗਤੀ ਮੈਂ ਸ਼ਕਤੀ ਹੁੰਦੀ ਹੈ। ਜੇ ਮੈਂ ਕਿਸੇ ਨਾਲ ਗਲਤ ਕਰੂੰਗੀ, ਮੈਂ ਕਹਿੰਦੀ ਹਾਂ ਕਿ ਟਿੱਟ ਫੋਰ ਟੈਟ ਹੋਣਾ ਚਾਹੀਦਾ। ਜੇ ਮੇਰੀ ਕੋਈ ਮਤਲਬ ਮੇਰੇ ਚੀਜ਼ 'ਚ ਕੋਈ ਕਮੀ ਹੋਏਗੀ, ਪਰਮਾਤਮਾ ਮੈਨੂੰ ਜ਼ਰੂਰ ਦੇਖੇਗਾ। ਪਰ ਤੁਸੀਂ ਇੰਨਾ ਕੁਝ ਬੋਲ ਰਹੇ ਹੋ, ਤੁਹਾਨੂੰ ਨਹੀਂ ਪਰਮਾਤਮਾ ਦੇਖ ਰਿਹਾ? ਤੁਹਾਨੂੰ ਡਰ ਨਹੀਂ ਆਉਂਦਾ? ਤੁਸੀਂ ਜਿੰਨਾ ਕੁਝ ਬੋਲਦੇ ਹੋ, ਤੁਹਾਨੂੰ ਬਿਲਕੁਲ ਡਰ ਨਹੀਂ ਹੈਗਾ? ਤੁਸੀਂ ਬ੍ਰਾਹਮਣ ਹੋ ਤੁਸੀਂ, ਹੈ ਨਾ? ਤੁਹਾਨੂੰ ਸ਼ਬਦਾਂ ਦੀ ਸ਼ਬਦਾਵਲੀ ਦਾ ਹੀ ਨਹੀਂ ਪਤਾ ਮੈਂ ਕਿਆ ਬੋਲਣਾ ਕਿਆ ਨਹੀਂ ਬੋਲਣਾ। ਤੁਸੀਂ ਜੇ ਤੁਹਾਨੂੰ ਕੋਈ ਨਹੀਂ ਹੈ ਨਾ, ਤਾਂ ਉਹਨਾਂ ਕੋਲੋਂ ਮੈਂ ਕਹਿੰਦੀ ਸੁੱਖੀ ਬਰਾੜ ਜੀ ਕੋਲ ਤੁਸੀਂ ਕਲਾਸਾਂ ਲੈ ਲਓ, ਥੋੜ੍ਹੀਆਂ ਬੋਲਣ ਦੀ ਲਿਆਕਤ ਸਿੱਖ ਲਓ, ਕਿਸ ਤਰ੍ਹਾਂ ਬੋਲੀਦਾ ਹੈ, ਕਿਸ ਤਰ੍ਹਾਂ ਮਤਲਬ ਪਹਿਰਾਵਾ ਕਿਵੇਂ ਪਹਿਨੀਦਾ, ਕਿਵੇਂ ਗੱਲ ਕਰੀਦੀ ਆ। ਤੁਸੀਂ ਅੱਖਾਂ ਨਾਲ ਐ ਅੱਖਾਂ ਮਟਕਾ ਮਟਕਾ ਕੇ ਗੱਲਾਂ ਕਰਦੇ ਹੋ, ਤੁਹਾਡੇ ਲਈ ਸ਼ੋਭਾ ਨਹੀਂ ਦਿੰਦੀਆਂ। ਮੈਂ ਅੱਜ ਵੀ ਇਹੀ ਗੱਲ ਕਹੂੰਗੀ, ਜਦੋਂ ਉਹ ਜਿੰਦਾ ਸਨ ਤਦ ਤੁਸੀਂ ਆ ਕੇ ਮਤਲਬ ਅੱਗੇ ਹੋ ਕੇ ਕਹਿੰਦੇ ਕਿ ਇਹ ਬੰਦੇ ਨੇ ਮੇਰੇ ਨਾਲ ਆਹ ਕੀਤਾ ਸੀ। ਅੱਜ ਉਹ ਮਰ ਚੁੱਕੇ ਨੇ ਤੇ ਉਹਨਾਂ ਦੀ ਮਿੱਟੀ ਨਾ ਪਲੀਤ ਕਰੋ।
ਪਰ ਤੁਸੀਂ ਪਿਛਲੇ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ ਸੀਗਾ, ਕੁਝ ਗੱਲ ਕਹੀ ਸੀਗੀ ਮਾਝੇ ਵਾਲਿਆਂ ਬਾਰੇ, ਅੰਮ੍ਰਿਤਸਰ ਵਾਲੇ ਬਾਰੇ, ਕਿ ਉਸ ਤੋਂ ਬਾਅਦ ਉਹਨਾਂ ਨੇ ਇਸ ਚੀਜ਼ ਦਾ ਵੀ ਜ਼ਿਕਰ ਕੀਤਾ ਇਹਦੇ ਵਿੱਚ।
ਦੇਖੋ, ਅੰਮ੍ਰਿਤਸਰ ਤਾਂ ਪਵਿੱਤਰ ਧਰਤੀ ਹੈ ਹੀ ਹੈ। ਬਾਕੀ ਰਹੀ ਮਾਝੇ ਵਾਲਿਆਂ ਦੀ ਗੱਲ, ਤੇ ਮਾਝੇ ਵਾਲੇ ਤਾਂ ਹੁੰਦੇ ਹੀ ਬਹੁਤ ਅੱਛੇ ਹੈ। ਜਿੱਥੇ ਹੈ ਗੁਰੂਆਂ ਪੀਰਾਂ ਕਹਿੰਦੇ, ਕੀ ਕਹਿੰਦੇ, ਅੰਮ੍ਰਿਤਸਰ ਦਾ ਪਾਣੀ ਤੇ ਦਿੱਲੀ ਦਾ ਦੁੱਧ ਇੱਕ ਬਰਾਬਰ ਹੈ। ਤਾਂ ਬਾਕੀ ਉਹ ਕਹਿ ਰਹੇ ਹੈ ਕਿ ਹਾਂ ਮੈਨੂੰ ਪਤਾ ਆ, ਜੇ ਤੁਹਾਨੂੰ ਖਿਆਲਾਤ ਹੁੰਦਾ ਨਾ ਤਾਂ ਤੁਸੀਂ ਭਾਊਆਂ ਬਾਰੇ ਨਾ ਕੁਛ ਵੀ ਬੋਲਦੇ, ਹੈ ਨਾ। ਸਭ ਤੋਂ ਜ਼ਿਆਦਾ ਕੁਰਬਾਨੀਆਂ, ਸ਼ਹੀਦਾਂ ਵਾਲਾ ਗੁਰਦੁਆਰਾ ਸਾਹਿਬ ਉੱਥੇ ਹੈ। ਹਰ ਇੱਕ ਚੀਜ਼ ਦਾ ਨਾ ਤੁਸੀਂ ਧਿਆਨ ਰੱਖੋ, ਕੀ ਕਹਿੰਦੇ ਉਹਨੂੰ, ਹਰ ਕੋਈ ਗੁੰਡਾ ਨਹੀਂ ਹੈ। ਉਹਨਾਂ ਨੇ Surinder Shinda ਜੀ ਨੂੰ ਗੁੰਡਾ ਬਣਾਤਾ, ਮਾਨਕ ਸਾਹਿਬ ਨੂੰ ਬਣਾਤਾ, ਅੰਮ੍ਰਿਤਸਰੀਏ ਗੁੰਡੇ ਹੁੰਦੇ ਆ। ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਕੀ ਹੋ? ਤੁਸੀਂ ਇਹ ਕਲੀਅਰ ਕਰ ਦਿਓ ਕਿ ਤੁਸੀਂ what do you want, ਤੁਸੀਂ ਕੀ ਚਾਹੁੰਦੇ ਹੋ, ਤੁਸੀਂ ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ? ਤੁਹਾਡੇ ਤਾਂ ਖੁਦ ਬ੍ਰਦਰ ਨੇ ਇਹ ਗੱਲ ਕਹਿਤੀ ਕਿ ਇੱਕ ਦੀ ਹੋ ਜਾ। ਤੁਸੀਂ ਮੈਨੂੰ ਤਾਂ ਸਮਝ ਨਹੀਂ ਆਈ ਕਿ ਤੁਸੀਂ ਚਾਹੁੰਦੇ ਕੀ ਹੋ। ਬਾਕੀ ਜੋ ਕਰਨਾ ਕਰ ਲਓ, ਭੱਜਦਿਆਂ ਨੂੰ ਵਾਹਣ ਇੱਕੋ ਜਿਹਾ ਹੈ, ਭੱਜਦਿਆਂ ਨੂੰ ਵਾਹਣ ਇੱਕੋ ਜਿਹਾ ਹੈ। ਮੈਨੂੰ ਕੋਈ ਡਰ ਨਹੀਂ, ਨਾ ਮੈਂ ਕੋਈ ਡਰਦੀ ਹਾਂ, ਨਾ ਮੈਂ ਕਿਸੇ ਦਾ ਕੋਈ ਗਲਤ ਕੀਤਾ, ਨਾ ਕਿਸੇ ਦੀ ਜ਼ਰੂਰਤ ਆ ਕਿ ਮੈਨੂੰ ਕੋਈ ਮਤਲਬ ਛੇੜ ਦਵੇ ਜਾਂ ਇੰਨੀ ਕਿਸੇ ਦੀ ਜ਼ਰੂਰਤ ਹੀ ਨਹੀਂ ਹੈਗੀ। ਜਦ ਤੱਕ ਕਹਿੰਦੇ ਲੇਡੀਜ਼ ਦੇ ਵਿੱਚ ਆਪਣੇ ਗਟਸ ਹੈ ਨਾ, ਕਿਸੇ ਬੰਦੇ ਦੀ ਜ਼ਰੂਰਤ ਨਹੀਂ ਕਿ ਉਹ ਬੰਦਾ ਉਹਨੂੰ ਛੇੜ ਦੇ।
ਇਨ ਸ਼ੋਰਟ ਦੇ ਵਿੱਚ ਪੂਰੀ ਇੰਟਰਵਿਊ ਨੂੰ ਲੈ ਕੇ ਉਹਨਾਂ ਨੇ ਜਿਹੜੀ ਟਿੱਪਣੀਆਂ ਕੀਤੀਆਂ ਨੇ, ਇਨ ਸ਼ੋਰਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ, ਕੀ ਮੈਸੇਜ ਪਹੁੰਚਾਉਣਾ ਚਾਹੋਗੇ ਉਹਨਾਂ ਤੱਕ?
ਮੈਂ ਇਹੀ ਕਵਾਂਗੀ ਕਿ ਦੇਖੋ, ਤੁਸੀਂ ਜੋ ਵੀ ਭੜਕਾਊ ਮੈਸੇਜ ਦਿੱਤੇ, ਤੁਸੀਂ ਜਿਹੜੇ ਵੀ ਉਸਤਾਦ ਲੋਕਾਂ ਲਈ ਅਪਸ਼ਬਦ ਯੂਜ਼ ਕਰੇ ਹੈ, ਹੈ ਨਾ, ਤਾਂ ਉਹ ਨਾ ਕਰੋ। ਸੈਕਿੰਡਲੀ ਮਤਲਬ ਤੁਸੀਂ ਆਪਣੀ ਸ਼ਬਦਾਵਲੀ 'ਤੇ ਕੰਟਰੋਲ ਰੱਖੋ। ਤੁਹਾਡੇ ਨਾਲ ਕੀ ਹੋਇਆ ਜਾਂ ਕੀ ਨਹੀਂ ਹੋਇਆ, ਇਹ ਤੁਸੀਂ ਉਸ ਟਾਈਮ 'ਤੇ ਉਜਾਗਰ ਕਰਦੇ ਜਦੋਂ ਉਹ ਜਿੰਦਾ ਸੀਗੇ। ਦੇਖੋ, ਇੱਕ ਆਤਮਾ ਸਿੰਘ ਅਤੇ ਅਮਰ ਰੋਜੀ ਸੀਗੇ ਨਾ, ਜਦੋਂ ਉਹਨਾਂ ਦਾ ਵਿਵਾਦ ਇਕੱਠਾ ਹੋਇਆ ਸੀ ਨਾ ਦੋਨਾਂ ਦਾ, ਤਾਂ ਉਹ ਜਿੰਦੇ ਜੀ ਹੋ ਗਿਆ। ਤਾਂ ਜਿੰਦੇ ਜੀ ਉਹਨੇ ਉਸ ਕੁੜੀ ਨੇ ਵੀ ਨਹੀਂ ਕਦੀ ਕਿਹਾ ਕਿ ਆਤਮਾ ਸਿੰਘ ਨੇ ਮੈਨੂੰ ਐਵੇਂ ਕਹਿ ਰਿਹਾ। ਬੰਦੇ ਕਦੀ ਨਹੀਂ ਗਲਤ ਹੁੰਦੇ, ਬੰਦੇ ਨਹੀਂ ਗਲਤ ਹੁੰਦੇ, ਲੇਡੀਜ਼ ਹੀ ਉਹਨਾਂ ਨੂੰ ਗਲਤ ਕਰਦੀ ਹੈ। ਤੁਹਾਨੂੰ ਨਾ ਮਤਲਬ ਮੇਰੀ ਸੁਣ ਕੇ ਕਈ ਲੋਕਾਂ ਨੂੰ ਇਹ ਗੱਲ ਅਚੰਭੀ ਵੀ ਲੱਗੇਗੀ ਕਿ ਲੇਡੀ ਲੇਡੀ ਦੇ ਹੀ ਐਵੇਂ ਬੋਲ ਰਹੀ ਹੈ। ਜੈਂਟਸ ਨਹੀਂ ਕਦੀ ਗਲਤ ਹੁੰਦਾ। ਅਸੀਂ ਜੋਬ ਵੀ ਕਰਦੇ ਹਾਂ, ਸਾਰਾ ਮਤਲਬ ਘੁੰਮੀਦਾ ਹੈ, ਫਿਰੀਦਾ ਹੈ, ਅੱਜ ਤੱਕ ਕਿਸੇ ਬੰਦੇ ਦੀ ਜ਼ਰੂਰਤ ਨਹੀਂ ਪਈ ਕਿ ਕੋਈ ਮੇਰੇ ਵੱਲ ਅੱਖ ਵੀ ਚੱਕ ਜੇ। ਔਰ ਇਹ
ਮਤਲਬ ਤੁਹਾਡਾ ਕਹਿਣਾ ਇਹ ਹੈ ਕਿ ਅਗਰ ਲੇਡੀਜ਼ ਠੀਕ ਆ ਤਾਂ ਬੰਦੇ ਦੀ ਜ਼ਰੂਰਤ ਨਹੀਂ ਹੈ ਕਿ ਉਹਨੂੰ ਕੁਛ ਮਾੜਾ ਕਹਿ ਦੂਗਾ ਜਾਂ ਮਾੜਾ ਕਰ ਦੂਗਾ ਨਾ।
ਨਾ, ਜੇ ਤੁਹਾਡੇ ਆਪਸ 'ਚ ਗਟਸ ਹੈ ਨਾ, ਕੋਈ ਤੁਹਾਨੂੰ ਐ ਨਹੀਂ, ਆਪਾਂ ਜਿੱਥੇ ਜਾਈਦਾ ਸਾਡੀ ਰਿਸਪੈਕਟ ਹੁੰਦੀ ਹੈ ਜੀ। ਬੇਸ਼ੱਕ ਕੋਈ ਲੋਕ ਕਹਿੰਦੇ ਹੈ ਕਿ ਇਹ ਕੰਮ ਜਿਹੜਾ ਗਾਇਕੀ ਹੈ ਇਹ ਅੱਛੀ ਆ ਜਾਂ ਨਹੀਂ ਹੈ, ਬਟ ਸਾਨੂੰ ਅੱਜ ਤੱਕ ਕਦੀ ਕਿਸੇ ਨੇ ਭੈਣ ਤੋਂ ਸਿਵਾ ਨਹੀਂ ਕਦੀ ਵੀ ਕੋਈ ਬੋਲਿਆ। ਅਤੇ ਮੈਂ ਤੁਹਾਨੂੰ ਇਹੀ ਬਾਰ-ਬਾਰ ਕਹੂੰਗੀ ਕਿ ਆਪਣੀ ਇਹਦੇ ਵਿੱਚ ਉਹਨਾਂ ਦੀ ਤੁਸੀਂ ਆਪਣੇ ਕਮੈਂਟਸ ਦੇਖੋ ਨੀਚੇ, ਤੁਹਾਡੇ ਬਾਰੇ ਲੋਕ ਕੀ ਬੋਲ ਰਹੇ ਹੈ। ਅਤੇ ਉਹ ਅੱਜ ਵੀ ਉਹ ਚਾਹੇ ਉਹਨਾਂ ਦੀ ਡੈਥ ਹੋ ਵੀ ਚੁੱਕੀ ਆ, ਅਤੇ ਉਹਨਾਂ ਬਾਰੇ ਦੁਨੀਆ ਦੇ ਫਿਰ ਵੀ ਸਲੂਟ ਹੈ। ਅਤੇ ਤੁਸੀਂ ਆਪਣੀ ਮਿੱਟੀ ਪਲੀਤ ਨਾ ਕਰੋ, ਮੈਂ ਤੁਹਾਨੂੰ ਇਹੀ ਗੱਲ ਕਹੂੰਗੀ। ਅਤੇ ਆਪਣੀ ਸ਼ਬਦਾਵਲੀ ਦੇ ਵਿੱਚ ਅਤੇ ਜੋ ਤੁਸੀਂ ਸ਼ਬਦਾਵਲੀ ਯੂਜ਼ ਕਰ ਰਹੇ ਹੋ, ਆਪਣੇ ਵਰਡ ਦੇ ਵਿੱਚ ਕੰਟਰੋਲ ਰੱਖੋ। ਅਤੇ ਬਾਕੀ ਜੋ ਤੁਸੀਂ ਕਰਨਾ ਹੈ, I don't care, ਮੈਨੂੰ ਕੋਈ ਕਿਸੇ ਦੀ ਪਰਵਾਹ ਨਹੀਂ ਹੈ। ਭੱਜਦਿਆਂ ਨੂੰ ਮੈਂ ਵਾਹਨ ਫੇਰ ਕਹੂੰਗੀ ਕਿ ਇੱਕੋ ਜਿਹਾ ਹੈ।
ਪਰ ਉਹ ਕਹਿ ਰਹੇ ਸੀਗੇ ਕਿ ਤੁਹਾਨੂੰ ਲੱਭ ਰਹੇ ਆ, ਉਹ ਉਸ ਬਾਰੇ ਕੀ ਕਹਿਣਾ?
ਦੇਖੋ, ਇਹ ਚੰਡੀਗੜ੍ਹ ਬਹੁਤ ਛੋਟਾ ਜਿਹਾ ਸ਼ਹਿਰ ਹੈ, ਉਹਨਾਂ ਨੂੰ ਕਹੋ ਤੁਰੰਤ ਲੱਭੋ, ਮੈਨੂੰ ਕੋਈ ਡਰ ਨਹੀਂ ਹੈਗਾ। ਕੀ ਕਹਿੰਦੇ, ਲੱਭਣ ਲੱਗਿਆ ਤਾਂ ਖੁਦਾ ਧੰਨੇ ਜੱਟ ਨੇ ਤਾਂ ਪੱਥਰ 'ਚੋਂ ਰੱਬ ਪਾ ਲਿਆ ਸੀਗਾ। ਇਹ ਚੰਡੀਗੜ੍ਹ ਸ਼ਹਿਰ ਕੋਈ ਵੱਡਾ ਸ਼ਹਿਰ ਨਹੀਂ ਹੈਗਾ, ਲੱਭ ਲਓ, ਕੋਈ ਗੱਲ ਨਹੀਂ, ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮੈਂ ਕੁਛ ਗਲਤ ਨਹੀਂ ਕੀਤਾ। ਦੇਖੋ, ਪਹਿਲਾਂ ਤਾਂ ਉਹ ਡਰਨ, ਕਿ ਉਹਨਾਂ ਨੇ ਕਿੰਨਾ ਕਿੰਨਾ ਲੋਕਾਂ ਲਈ ਕਿਆ ਕਿਆ ਗਲਤ ਬੋਲਿਆ। ਔਰ ਤੁਸੀਂ ਹੁਣ ਵੀ ਐਟ ਪ੍ਰੈਜ਼ੈਂਟ ਪਰਮਜੀਤ ਹੰਸ ਨੂੰ, ਮੈਨੂੰ ਜਾਂ ਹਾਂਜੀ ਉਹਨਾਂ ਨੂੰ ਤੁਸੀਂ ਗਲਤ ਬੋਲ ਰਹੇ ਹੋ, ਤਾਂ ਉਹ ਵੀ ਤੁਹਾਨੂੰ ਲੱਭ ਹੀ ਰਹੇ ਹੋਣਗੇ। ਇਸ ਕਰਕੇ ਤੁਸੀਂ ਇਹ ਨਾ ਸੋਚੋ ਕਿ ਅਸੀਂ ਤੁਹਾਨੂੰ ਵੀ ਤੁਸੀਂ ਸਾਡੇ ਖਿਲਾਫ ਕੀ ਕਰ ਸਕਦੇ। ਇਹ ਸੋਚੋ ਕਿ ਜੇ ਸਾਰੇ ਰਲ ਗਏ ਨਾ, ਉਹ ਫੈਮਲੀਜ਼ ਵੀ ਰਲ ਗਈਆਂ ਤੇ ਅਸੀਂ ਰਲ ਗਏ, ਤਾਂ ਤੁਹਾਡਾ ਕੀ ਹੋਊਗਾ ਇਹ ਤੁਸੀਂ ਦੇਖ ਲਿਓ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਸਿੰਗਰ aarti anmol ਸਾਡੇ ਨਾਲ ਸੀਗੇ, ਤਮਾਮ ਗੱਲਬਾਤ ਕੀਤੀ ਹੈ ਸਾਰੇ ਮਸਲਿਆਂ ਨੂੰ ਲੈ ਕੇ। ਸਾਰੇ ਮਸਲਿਆਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, Channel Sattrang ਦੇ ਲਈ। ਧੰਨਵਾਦ।